ਸੰਸਾਰ ਦੇ ਵਿੱਚ ਜੇਕਰ ਕੌਮਾਂ ਤੇ ਹੋਏ ਜ਼ੁਲਮਾਂ ਦੀ ਗੱਲ ਕਰੀਏ ਤਾਂ ਸਿੱਖ ਕੌਮ ਦਾ ਨਾਮ ਪਹਿਲੀਆਂ ਕਤਾਰਾਂ ਵਿੱਚ ਸ਼ੁਮਾਰ ਹੁੰਦਾ ਹੈ, ਪਰ ਜਿੰਨਾ ਵੀ ਇਸ ਕੌਮ ਨੇ ਜ਼ੁਲਮ ਸਹਿਆ, ਉਸ ਦਾ ਜਵਾਬ ਵੀ ਦਲੇਰ ਹੋ ਕੇ ਮੋੜਿਆ। ਫਿਰ ਚਾਹੇ ਗੱਲ ਨਾਦਰ ਸ਼ਾਹ, ਜ਼ਕਰੀਆ ਖਾਨ ਤੇ ਮੀਰ ਮੰਨੂ ਦੇ ਜ਼ੁਲਮਾਂ ਦੀ ਹੋਵੇ ਜਾਂ ਫਿਰ ਗੱਲ ਹੋਵੇ ਮੁਗਲਾਂ ਤੇ ਅੰਗਰੇਜ਼ਾਂ ਦੀ। ਪੰਜਾਬ ਦੀ ਇਸ ਕੌਮ ਨੂੰ ਉਜਾੜਨ ਵਾਲਿਆਂ ਦੀਆਂ ਕਬਰਾਂ ਦਾ ਅੱਜ ਤੱਕ ਪਤਾ ਨਹੀਂ ਵੀ ਕਿੱਥੇ ਹਨ, ਪਰ ਜ਼ੁਲਮ ਅੱਗੇ ਖੜਨ ਵਾਲੇ ਇਸ ਬਹਾਦਰ ਸੂਰਮਿਆਂ ਨੂੰ ਲੋਕ ਅੱਜ ਵੀ ਸਿਜਦਾ ਕਰਦੇ ਹਨ। ਬੇਸ਼ੱਕ ਸਿੱਖ ਕੌਮ ਤੇ ਕਹਿਰ ਵਰਤਾਉਣ ਵਾਲੇ ਜ਼ਾਲਮ ਕਿਸੇ ਹੋਰ ਦੇਸ਼ ਜਾਂ ਕਿਸੇ ਹੋਰ ਮਜ਼ਹਬ ਦੇ ਸਨ ਤੇ ਲੋਕਾਂ ਨੇ ਵੀ ਉਹਨਾਂ ਨਾਲ ਨਜਿੱਠਣਾ ਸਿੱਖ ਲਿਆ ਸੀ, ਪਰ ਜੇਕਰ ਸਿੱਖ ਧਰਮ ਵਿੱਚ ਪੈਦਾ ਹੋਏ ਲੋਕ ਸਿਰ ਤੇ ਦਸਤਾਰਾਂ ਸਜਾ ਕੇ ਸਿੱਖਾਂ ਦਾ ਘਾਣ ਕਰਨ ਲਈ ਉਤਾਵਲੇ ਹੋਣ, ਉੱਥੇ ਪੰਜਾਬ ਨੂੰ ਸੋਚਣ ਲਈ ਮਜਬੂਰ ਹੋਣਾ ਪਿਆ ਤੇ ਬੁੱਕਲ ਦੇ ਸੱਪਾਂ ਨਾਲ ਨਜਿੱਠਣਾ ਬੇਸ਼ੱਕ ਔਖਾ ਸੀ, ਪਰ ਫਿਰ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਦਲੇਰੀ ਅਤੇ ਹੌਸਲੇ ਕਾਰਨ ਸਿੱਖਾਂ ਨੇ ਉਹਨਾਂ ਮੁਸ਼ਕਿਲ ਹਾਲਾਤਾਂ ਵਿੱਚ ਚੜ੍ਹਦੀ ਕਲਾ ਵਾਲੇ ਮਹਾਂਵਾਕ ਨੂੰ ਸੱਚ ਕਰ ਦਿਖਾਇਆ। ਮੀਰ ਮੰਨੂ ਨੂੰ ਸਿੱਖਾਂ ਪ੍ਰਤੀ ਅਠਾਰਵੀਂ ਸ਼ਤਾਬਦੀ ਦਾ ਸਭ ਤੋਂ ਵੱਡਾ ਜ਼ਾਲਮ ਮੰਨਿਆ ਗਿਆ ਹੈ, ਜੋ ਇੱਕ ਦਿਨ ਵਿੱਚ ਸੈਂਕੜੇ ਨਹੀਂ ਬਲਕਿ ਹਜ਼ਾਰਾਂ ਸਿੱਖਾਂ ਨੂੰ ਕਤਲ ਕਰਕੇ ਚੈਨ ਦੀ ਨੀਂਦ ਸੌਂਦਾ ਸੀ। ਪਰ ਸਿੱਖੀ ਦੇ ਭੇਸ ਵਿੱਚ ਇੱਕ ਅਜਿਹਾ ਇਨਸਾਨ ਵੀ ਹੋਇਆ ਜਿਸ ਨੇ ਮੀਰ ਮੰਨੂ ਨੂੰ ਵੀ ਮਾਤ ਪਾ ਦਿੱਤੀ ਤੇ ਜਿਸ ਨੂੰ ਇੱਕੀਵੀਂ ਸਦੀ ਦਾ ਮੀਰ ਮੰਨੂ ਕਿਹਾ ਜਾਵੇ ਤਾਂ ਕੁਝ ਗਲਤ ਨਹੀਂ ਹੋਵੇਗਾ। ਅੱਜ ਗੱਲ ਕਰਾਂਗੇ K P S. Gill ਦੀ, ਜਿਸ ਨੇ ਪੰਜਾਬ ਦੀ ਅੱਧੀ ਜਵਾਨੀ ਦਾ ਖਾਤਮਾ ਕਰ ਦਿੱਤਾ। ਕੌਣ ਸੀ K P S. Gill? ਕਿਉਂ ਕਰਦਾ ਸੀ ਸਿੱਖ ਨੌਜਵਾਨਾਂ ਨੂੰ ਇੰਨੀ ਨਫ਼ਰਤ ਤੇ ਸਿੱਖ ਨੌਜਵਾਨੀ ਦਾ ਘਾਣ ਕਰਨ ਲਈ ਕੀ ਕੀ ਦਰਦਨਾਕ ਜ਼ੁਲਮ ਕਰਦਾ ਰਿਹਾ ਹੈ? ਇਹ ਸਭ ਕੁਝ ਇਸ ਵੀਡੀਓ ਵਿੱਚ। K P S. Gill, ਪੂਰਾ ਨਾਮ ਕੰਵਰਪਾਲ ਸਿੰਘ ਗਿੱਲ, ਤੇ ਉਹ ਲੁਧਿਆਣੇ ਕੋਲ ਪੈਂਦੇ ਪਿੰਡ ਗਿੱਲ ਵਿੱਚ ਜੰਮਿਆ ਸੀ। ਇਹ ਗਿੱਲ ਪਿੰਡ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਕਰਕੇ ਬੜਾ ਪ੍ਰਸਿੱਧ ਹੈ, ਜਿਸ ਦੇ ਕੋਲ ਇੱਕ ਨਹਿਰ ਲੰਘਦੀ ਹੈ। ਇਹ ਨਹਿਰ ਚੜ੍ਹਦੇ ਪਾਸੇ ਤੋਂ ਦੁਰਾਹੇ ਵੱਲੋਂ ਆਉਂਦੀ ਹੈ। ਦੁਰਾਹੇ ਦੇ ਕੋਲ ਪੈਂਦੇ ਪਿੰਡ ਬਿਲਾਸਪੁਰ ਵਿੱਚ ਉੱਨੀ ਫਰਵਰੀ ਉੱਨੀ ਸੌ ਬਾਈ ਨੂੰ ਪੰਜਾਬ ਦਾ ਬਾਅਦ ਵਿੱਚ ਬੁੱਚੜ ਬਣਨ ਵਾਲਾ ਮੁੱਖ ਮੰਤਰੀ ਬੇਅੰਤ ਸਿੰਘ ਜੰਮਿਆ, ਜਿਸ ਨੇ ਜ਼ਕਰੀਆ ਖਾਨ ਨੂੰ ਵੀ ਮਾਤ ਪਾ ਦਿੱਤੀ ਸੀ। ਬੇਅੰਤ ਸਿੰਘ ਦੇ ਸਾਥੀ ਬਣਨ ਵਾਲਾ ਮੀਰ ਮੰਨੂ ਵਰਗਾ ਇਹ ਕੰਵਰਪਾਲ ਸਿੰਘ ਗਿੱਲ ਤੀਹ ਦਸੰਬਰ ਉੱਨੀ ਸੌ ਚੌਂਤੀ ਨੂੰ ਜੰਮਿਆ ਸੀ। ਕਿਸੇ ਨੂੰ ਕੀ ਪਤਾ ਸੀ ਕਿ ਅੱਗੜ ਪਿੱਛੜ ਜੰਮੇ ਇਹਨਾਂ ਦੋਹਾਂ ਨੇ ਹਕੂਮਤ ਦੇ ਹੱਥ ਠੋਕੇ ਬਣ ਕੇ ਸਿੱਖੀ ਤੇ ਸਿੱਖਾਂ ਦਾ ਵੈਰੀ ਬਣ ਕੇ ਲੁਧਿਆਣਾ ਜ਼ਿਲ੍ਹਾ ਆਪਣੇ ਕਾਰਿਆਂ ਨਾਲ ਸ਼ਰਮਸ਼ਾਰ ਕਰਨਾ ਹੈ। ਕੰਵਰਪਾਲ ਸਿੰਘ ਗਿੱਲ ਦੇ ਦਾਦੇ ਨਗਾਈਆਂ ਸਿੰਘ ਨੇ ਅੰਗਰੇਜ਼ ਹਕੂਮਤ ਦੀ ਪਤਾ ਨਹੀਂ ਕਿਹੜੀ ਇਹੋ ਜਿਹੀ ਸੇਵਾ ਕੀਤੀ ਕਿ ਉਸ ਨੂੰ ਸਰਦਾਰ ਸਾਹਿਬ ਦਾ ਖਿਤਾਬ ਮਿਲਿਆ। ਆਮ ਕਰਕੇ ਅੰਗਰੇਜ਼ ਤੇ ਹੋਰ ਹਕੂਮਤਾਂ ਇਹੋ ਜਿਹੇ ਖਿਤਾਬ ਆਪਣੇ ਪਿੱਠੂਆਂ ਨੂੰ ਦਿੰਦੀਆਂ ਸਨ ਤੇ ਇਹੋ ਜਿਹੇ ਪਰਿਵਾਰਾਂ ਵਿੱਚ ਅਗਲੀਆਂ ਪੁਸ਼ਤਾਂ ਤੱਕ ਵੇਲੇ ਦੀ ਹਕੂਮਤ ਦੀ ਬੋਲੀ ਬੋਲਣ ਦੀ ਕਲਾ ਹੁੰਦੀ ਸੀ। K P S. Gill ਦਾ ਪਿਤਾ ਰਿਸ਼ਪਾਲ ਸਿੰਘ ਇੰਜੀਨੀਅਰ ਸੀ। ਉਹ ਪੌਂਗ ਡੈਮ ਸਮੇਤ ਹੋਰ ਕਈ ਅਹਿਮ ਪ੍ਰੋਜੈਕਟਾਂ ਨਾਲ ਜੁੜਿਆ ਵਿਅਕਤੀ ਸੀ, ਜਿਸ ਦੀ ਮੰਤਰੀਆਂ, ਮੁੱਖ ਮੰਤਰੀਆਂ ਤੇ ਹੋਰ ਅਫਸਰਸ਼ਾਹੀ ਵਿੱਚ ਚੰਗੀ ਪੈਂਠ ਸੀ। ਗਿੱਲ ਦੀ ਮਾਤਾ ਅੰਮ੍ਰਿਤ ਕੌਰ ਦਾ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦੀ ਮੋਗਾ ਤਹਿਸੀਲ ਵਿੱਚ ਟਰੋਲੀ ਹੈ, ਜੋ ਕਿ ਰਈਸ ਤੇ ਜਗੀਰਦਾਰ ਪਰਿਵਾਰ ਦੀ ਧੀ ਸੀ। ਗਿੱਲ ਦੀਆਂ ਦੋ ਭੈਣਾਂ ਸਨ। ਉਸਨੇ ਕਿਰਪਾ ਰਾਮ ਹਾਈ ਸਕੂਲ ਪੌਂਟਾ ਸਾਹਿਬ ਤੋਂ ਮੁੱਢਲੀ ਪੜ੍ਹਾਈ ਕੀਤੀ। ਫਿਰ ਉਹ ਲੁਧਿਆਣੇ ਮਾਲਵਾ ਖਾਲਸਾ ਸਕੂਲ ਵਿੱਚ ਪੜ੍ਹਨ ਚਲਾ ਗਿਆ। ਉਹ ਮਸੂਰੀ ਤੇ ਸ਼ਿਮਲੇ ਵੀ ਪੜ੍ਹਿਆ। ਉਸ ਦੀ ਮਾਤਾ ਦੀ ਉੱਨੀ ਸੌ ਇਕਵੰਜਾ ਵਿੱਚ ਜਦ ਮੌਤ ਹੋਈ ਤਾਂ ਗਿੱਲ ਉਦੋਂ ਅਜੇ ਗ੍ਰੈਜੂਏਸ਼ਨ ਕਰ ਰਿਹਾ ਸੀ। ਉੱਨੀ ਸੌ ਪਚਵੰਜਾ ਵਿੱਚ ਸਰਕਾਰੀ ਕਾਲਜ ਲੁਧਿਆਣੇ ਤੋਂ ਉਸਨੇ ਅੰਗਰੇਜ਼ੀ ਦੀ ਐਮ ਏ ਕੀਤੀ ਤੇ ਇਸੇ ਸਾਲ ਉਸਦੇ ਪਿਤਾ ਨੇ ਇੱਕ ਹੋਰ ਵਿਆਹ ਕਰਾ ਲਿਆ, ਜਿਸ ਤੋਂ ਇੱਕ ਮੁੰਡਾ ਤੇ ਇੱਕ ਕੁੜੀ ਪੈਦਾ ਹੋਈ। ਗਿੱਲ ਨੇ ਸ਼ਿਮਲੇ ਯੂਨੀਵਰਸਿਟੀ ਵਿੱਚ ਐਮ ਏ ਪੋਲੀਟੀਕਲ ਸਾਇੰਸ ਵਿੱਚ ਦਾਖਲਾ ਲਿਆ ਤੇ ਨਾਲ ਹੀ ਉੱਥੇ ਅੰਗਰੇਜ਼ੀ ਪੜ੍ਹਾਈ। ਫਿਰ ਦਿੱਲੀ ਯੂਨੀਵਰਸਿਟੀ ਵਿੱਚ ਕਾਨੂੰਨ ਵਿੱਚ ਦਾਖਲਾ ਲੈ ਲਿਆ। ਉਸਨੇ ਸਰਕਾਰੀ ਕਾਲਜ ਉੜਮੜ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਅੰਗਰੇਜ਼ੀ ਪੜ੍ਹਾਈ। ਉੱਨੀ ਸੌ ਸਤਵੰਜਾ ਵਿੱਚ ਗਿੱਲ ਆਈ ਪੀ ਐਸ ਲਈ ਚੁਣਿਆ ਗਿਆ। ਦੋ ਨਵੰਬਰ ਉੱਨੀ ਸੌ ਉਣਾਹਠ ਨੂੰ ਗਿੱਲ ਦਾ ਵਿਆਹ ਹੇਮਿੰਦਰ ਕੌਰ ਨਾਲ ਹੋਇਆ, ਜਿਸ ਤੋਂ ਨੌ ਅਗਸਤ ਉੱਨੀ ਸੌ ਸੱਠ ਨੂੰ ਹੇਮੰਤਪਾਲ ਸਿੰਘ ਤੇ ਦੋ ਨਵੰਬਰ ਉੱਨੀ ਸੌ ਚੌਂਹਠ ਨੂੰ ਚਿਤਵਨ ਕੌਰ ਪੈਦਾ ਹੋਏ। ਗਿੱਲ ਦੀਆਂ ਦੋ ਭੈਣਾਂ ਚੰਡੀਗੜ੍ਹ ਅਠਾਰਾਂ ਸੈਕਟਰ 'ਚ ਰਹਿੰਦੀਆਂ ਹਨ। ਭਰਾ ਬਰਿੰਦਰ ਸਿੰਘ ਸ਼ਿਮਲੇ ਅਤੇ ਮਤਰੇਈ ਮਾਂ ਸਤਵੰਤ ਕੌਰ ਚੰਡੀਗੜ੍ਹ ਸੈਕਟਰ ਨੌ ਦੀ ਕੋਠੀ ਨੰਬਰ ਦੋ ਸੌ ਚੁਰੰਜਾ ਵਿੱਚ ਰਹਿੰਦੀ ਹੈ, ਜਦਕਿ ਨਾਲ ਲੱਗਦੀਆਂ ਕੋਠੀਆਂ ਦੋ ਸੌ ਪਚਵੰਜਾ ਤੇ ਦੋ ਸੌ ਛਪੰਜਾ ਬਾਦਲ ਕਿਆਂ ਦੀਆਂ ਹਨ। ਗਿੱਲ ਇੱਕ ਸਖਤ ਅੱਖੜ ਭਾਵ ਰਹਿਤ ਪੁਲਿਸ ਅਫਸਰ ਸੀ, ਜੋ ਮੁਲਕ ਵਿੱਚ ਥਾਂ-ਥਾਂ ਹੁੰਦੇ ਹਿੰਸਕ ਵਰਤਾਰਿਆਂ ਨਾਲ ਨਜਿੱਠਣ ਲਈ ਹਕੂਮਤ ਨੂੰ ਬੇਹੱਦ ਸਹੀ ਬੈਠਦਾ ਸੀ। ਪਰ ਉਸ ਦਾ ਇਹ ਧੱਕੜ ਰਵੱਈਆ ਜਨਤਾ ਲਈ ਬੇਹੱਦ ਘਾਤਕ ਸੀ। ਆਪਣੇ ਹੱਕਾਂ ਲਈ ਅੰਦੋਲਨ ਕਰਨ ਵਾਲਿਆਂ ਨੂੰ ਦਰੜਨ ਲਈ ਭਾਰਤੀ ਸਟੇਟ ਨੂੰ ਜਿਸ ਤਰ੍ਹਾਂ ਦੇ ਜਾਬਰ ਪੁਰਸੀਆਂ ਦੀ ਲੋੜ ਰਹਿੰਦੀ ਸੀ, ਗਿੱਲ ਉਸ ਕਤਾਰ ਵਿੱਚ ਸਭ ਤੋਂ ਉੱਪਰ ਸੀ। ਉਸਨੇ ਆਸਾਮ ਵਿੱਚ ਡੀਜੀਪੀ ਹੁੰਦਿਆਂ ਰੱਜ ਕੇ ਬਦਨਾਮੀ ਖੱਟੀ ਤੇ ਇੱਕ ਪ੍ਰਦਰਸ਼ਨਕਾਰੀ ਦੀ ਮੌਤ ਲਈ ਜ਼ਿੰਮੇਵਾਰ ਮੰਨਿਆ ਗਿਆ, ਪਰ ਮਗਰੋਂ ਦਿੱਲੀ ਹਾਈ ਕੋਰਟ ਨੇ ਉਸ ਨੂੰ ਰਾਹਤ ਦੇ ਦਿੱਤੀ। ਉੱਨੀ ਸੌ ਬਿਆਸੀ ਤਰਾਸੀ ਵਿੱਚ ਅਸਾਮ ਦੀਆਂ ਹਿੰਸਕ ਘਟਨਾਵਾਂ ਮੌਕੇ ਉਹ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸਮੇਤ ਹੋਰ ਅਹਿਮ ਭਾਰਤੀ ਆਗੂਆਂ ਦੇ ਧਿਆਨ ਵਿੱਚ ਇੱਕ ਸਖਤ ਮਿਜਾਜ ਅਫਸਰ ਵਜੋਂ ਆ ਗਿਆ ਸੀ। ਉੱਨੀ ਸੌ ਤਰਾਸੀ ਵਿੱਚ ਆਸਾਮ ਅਸੈਂਬਲੀ ਦੀਆਂ ਚੋਣਾਂ ਆਜ਼ਾਦ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਵੱਧ ਹਿੰਸਕ ਚੋਣਾਂ ਸਨ, ਜਦ ਸੈਂਕੜੇ ਲੋਕ ਮਾਰੇ ਗਏ ਤੇ ਗਿੱਲ ਉੱਥੇ ਆਈ ਜੀ ਅਮਨ ਕਾਨੂੰਨ ਸੀ। ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਇੰਦਰਾ ਨੂੰ ਸਿੰਘਾਂ ਨੇ ਨਿਸ਼ਾਨਾ ਬਣਾ ਲਿਆ। ਉੱਨੀ ਸੌ ਪਚਾਸੀ ਵਿੱਚ ਪੰਜਾਬ ਦਾ ਆਈ ਜੀ ਪੀ ਏ ਪੀ ਜਲੰਧਰ ਤੇ ਆਈ ਜੀ ਆਪਰੇਸ਼ਨ ਦੋ ਚਾਰਜ ਸਨ। ਚਰਚਾ ਹੈ ਕਿ ਜੇਲ੍ਹਾਂ ਵਿੱਚ ਨਜ਼ਰਬੰਦ ਸਿੱਖ ਆਗੂਆਂ ਤੇ ਸਰਕਾਰ ਵਿਚਾਲੇ ਚੱਲੀ ਗੱਲਬਾਤ ਵੀ ਗਿੱਲ ਨੇ ਅਹਿਮ ਭੂਮਿਕਾ ਨਿਭਾਈ, ਜਿਸ ਦੇ ਨਤੀਜੇ ਵਜੋਂ ਰਾਜੀਵ ਲੌਂਗੋਵਾਲ ਸਮਝੌਤਾ ਹੋਂਦ ਵਿੱਚ ਆਇਆ। ਰਿਬੈਰੋ ਦੀ ਗੋਲੀ ਬਦਲੇ ਗੋਲੀ ਦੀ ਨੀਤੀ ਕਾਰਨ ਪੰਜਾਬ ਵਿੱਚ ਖੂਨ ਖਰਾਬਾ ਸਿਖਰਾਂ ਛੋਹ ਰਿਹਾ ਸੀ। ਸਿੱਖ ਨੌਜਵਾਨਾਂ ਨੂੰ ਘਰਾਂ ਵਿੱਚੋਂ ਭੱਜਣ ਲਈ ਮਜਬੂਰ ਕੀਤਾ ਜਾ ਰਿਹਾ ਸੀ। ਉਹ ਸਾਰੇ ਨੌਜਵਾਨ ਜੋ ਉੱਨੀ ਸੌ ਚੁਰਾਸੀ ਨਵੰਬਰ ਉੱਨੀ ਸੌ ਚੁਰਾਸੀ ਤੋਂ ਬਾਅਦ ਸਰਕਾਰੀ ਦਹਿਸ਼ਤਗਰਦੀ ਤੋਂ ਪੀੜਤ ਹੋ ਕੇ ਘਰਾਂ ਵਿੱਚੋਂ ਭੱਜ ਗਏ ਸਨ, ਗਿੱਲ ਦੀ ਨਜ਼ਰਾਂ ਵਿੱਚ ਸਿਰਫਿਰੇ ਦਹਿਸ਼ਤਗਰਦ ਸਨ, ਜਿਨ੍ਹਾਂ ਨੂੰ ਬਿਨਾਂ ਕੋਈ ਗੱਲ ਸੁਣੇ ਗੋਲੀਆਂ ਨਾਲ ਮਾਰ ਦਿੱਤਾ ਜਾਣਾ ਚਾਹੀਦਾ ਸੀ। ਗਿੱਲ ਬੜੀ ਔਖ ਵਿੱਚ ਸੀ ਕਿ ਉਸ ਦੇ ਹੱਥ ਸੂਬੇ ਦੀ ਕਮਾਂਡ ਕਿਉਂ ਨਹੀਂ। ਪਹਿਲਾਂ ਧਾਲੀਵਾਲ ਦੇ ਮਗਰੋਂ ਰਿਵੈਰੋ ਦੇ ਡੀਜੀਪੀ ਲਾਏ ਜਾਣ ਨਾਲ ਉਸ ਨੂੰ ਜਾਪਦਾ ਸੀ ਕਿ ਉਸ ਦਾ ਅੱਕ ਮਾਰਿਆ ਗਿਆ ਹੈ। ਉਂਝ ਉਹ ਬਰਨਾਲਾ ਸਰਕਾਰ ਤੋਂ ਵੀ ਖੁਸ਼ ਨਹੀਂ ਸੀ, ਕਿਉਂਕਿ ਜਿਹੋ ਜਿਹੇ ਕਾਰਨਾਮੇ ਕਰਨ ਲਈ ਗਿੱਲ ਦਾ ਦਿਲ ਦਿਮਾਗ ਕਾਹਲਾ ਸੀ, ਉਹ ਕਿਸੇ ਚੁਣੀ ਹੋਈ ਸਰਕਾਰ ਦੇ ਹੁੰਦਿਆਂ ਕਰਨੇ ਬਹੁਤ ਔਖੇ ਸਨ।
ਬਰਨਾਲਾ ਸਰਕਾਰ ਮਈ ਉੱਨੀ ਸੌ ਸਤਾਸੀ ਨੂੰ ਬਰਤਰਫ ਹੋ ਗਈ ਤੇ ਗਿੱਲ ਨੂੰ ਆਪਣੇ ਹਿਸਾਬ ਨਾਲ ਚੱਲਣ ਵਾਲਾ ਮਾਹੌਲ ਬਣਦਾ ਜਾਪਿਆ। ਜਾਪਦਾ ਹੈ ਕਿ ਉਦੋਂ ਦਿੱਲੀ ਦਰਬਾਰ ਦੀਆਂ ਖੂਫੀਆ ਏਜੰਸੀਆਂ ਵੀ ਇਸ ਨਤੀਜੇ ਤੇ ਪੁੱਜ ਚੁੱਕੀਆਂ ਸਨ ਕਿ ਸਿੱਖਾਂ ਉੱਪਰ ਕਹਿਰ ਢਾਉਣ ਲਈ ਕਿਸੇ ਸਿੱਖ ਅਫਸਰ ਨੂੰ ਹੀ ਮੋਹਰਾ ਬਣਾਇਆ ਜਾਵੇ, ਤਾਂ ਕਿ ਗੈਰ ਸਿੱਖ ਭਾਈਚਾਰੇ ਸਿੱਖਾਂ ਦੇ ਪ੍ਰਤੀਕਰਮ ਤੋਂ ਬਚੇ ਰਹਿਣ। ਗਿੱਲ ਪਹਿਲਾਂ ਹੀ ਹਕੂਮਤ ਦੀ ਨਜ਼ਰ ਵਿੱਚ ਸੀ। ਅਸਾਮ ਵਿੱਚ ਆਪਣੇ ਰੰਗ ਢੰਗ ਵਿਖਾ ਕੇ ਉਸਨੇ ਦੱਸ ਦਿੱਤਾ ਸੀ ਕਿ ਉਹ ਕਿਸ ਹੱਦ ਤੱਕ ਜਾ ਸਕਦਾ ਹੈ। ਉੱਨੀ ਸੌ ਚੁਰਾਸੀ ਤੋਂ ਪੰਜਾਬ ਵਿੱਚ ਰੱਖ ਕੇ ਹਕੂਮਤ ਨੇ ਉਸ ਨੂੰ ਕਾਫੀ ਹੰਢਣ ਦਾ ਮੌਕਾ ਦਿੱਤਾ ਸੀ, ਪਰ ਹਕੂਮਤ ਦੀ ਇੱਛਾ ਸੀ ਕਿ ਸਿੱਖ ਜੁਝਾਰੂ ਲਹਿਰ ਦੇ ਦਿਨੋਂ ਦਿਨ ਵੱਧ ਰਹੀ ਚੜ੍ਹਤ ਸਾਹਮਣੇ ਲਗਾਤਾਰ ਡਿੱਗ ਰਹੇ ਪੰਜਾਬ ਪੁਲਿਸ ਤੇ ਹੋਰ ਸੁਰੱਖਿਆ ਬਲਾਂ ਦੇ ਹੌਸਲੇ ਗਿੱਲ ਨੂੰ ਇੱਕ ਇਹੋ ਜਿਹੇ ਕਰਿਸ਼ਮਈ ਝਟਕੇ ਨਾਲ ਪੇਸ਼ ਕੀਤਾ ਜਾਵੇ ਜੋ ਜੇਤੂ ਅੰਦਾਜ਼ ਵਿੱਚ ਪੇਸ਼ ਹੋਵੇ। ਰਿਵੈਰੋ ਦੀ ਗੋਲੀ ਬਦਲੇ ਗੋਲੀ ਦੀ ਨੀਤੀ ਪੁੱਠੀ ਪਈ ਸੀ ਤੇ ਉਸ ਉੱਪਰ ਹੋਏ ਘਾਤਕ ਹਮਲੇ ਕਾਰਨ ਉਸ ਦੀ ਠੁੱਕ ਵੀ ਨਹੀਂ ਸੀ ਰਹੀ। ਉਦੋਂ ਤੱਕ ਇੱਕ ਪਾਸੇ ਗਿੱਲ ਨੇ ਆਪਣੇ ਅਧੀਨ ਸੀ ਆਰ ਪੀ ਨੂੰ ਆਧੁਨਿਕ ਅਸਲੇ ਨਾਲ ਲੈਸ ਕਰਨ ਦੀ ਜਿੱਦ ਕੀਤੀ, ਦੂਜਾ ਉਸਨੇ ਸੀ ਆਰ ਪੀ ਤੇ ਪੰਜਾਬ ਪੁਲਿਸ ਵਿੱਚੋਂ ਅਫਸਰ ਚੁਣਨੇ ਸ਼ੁਰੂ ਕਰ ਦਿੱਤੇ ਜਿਨ੍ਹਾਂ ਨੂੰ ਨਾਲ ਲੈ ਕੇ ਉਹ ਸਿੱਖਾਂ ਉੱਪਰ ਟੁੱਟ ਪਵੇ। ਇੱਕ ਕਠੋਰ ਤੇ ਬੇਦਰਦ ਖਾਕੀ ਵਰਦੀਧਾਰੀ ਵਜੋਂ ਗਿੱਲ ਗੱਜ ਵੱਜ ਕੇ ਕਹਿੰਦਾ ਸੀ ਕਿ ਇਹ ਖਾੜਕੂ ਜੱਟ ਸਿੱਖ ਨੇ ਤੇ ਅਸੀਂ ਪੁਲਸੀਏ ਵੀ ਜੱਟ ਸਿੱਖ ਹਾਂ। ਉਸ ਦਾ ਅਰਥ ਸੀ ਕਿ ਰਿਵੈਰੋ ਵਰਗੇ ਅਫਸਰ ਇਸ ਲੜਾਈ ਨੂੰ ਜਿੱਤ ਨਹੀਂ ਸਕਦੇ ਜਦ ਤੱਕ ਇੱਕ ਸਿੱਖ ਪਰਿਵਾਰ ਵਿੱਚ ਜੰਮਿਆ ਬੇਕਿਰਕ ਪੁਲਿਸ ਅਧਿਕਾਰੀ ਸਿੱਖਾਂ ਨੂੰ ਤਬਾਹ ਕਰਨ ਲਈ ਕਮਰ ਕਸੀ ਬੈਠਾ ਨਾ ਹੋਵੇ, ਤਾਂ ਹਕੂਮਤੀ ਨਿਜ਼ਾਮ ਨੂੰ ਹੋਰ ਕੀ ਚਾਹੀਦਾ ਸੀ। ਇਸ ਤਰ੍ਹਾਂ ਮੁਲਕ ਦੀਆਂ ਖੂਫੀਆ ਏਜੰਸੀਆਂ ਨੇ ਇੱਕ ਤਾਣਾ ਬਾਣਾ ਬੁਣ ਕੇ ਇੱਕ ਇਹੋ ਜਿਹੀ ਭਿਆਨਕ ਖੇਡ ਖੇਡੀ ਜਿਸ ਵਿੱਚ ਸਿੱਖਾਂ ਦੀ ਨਸਲਕੁਸ਼ੀ ਹੋਣੀ ਸੀ। ਉਧਰ ਕੇਂਦਰੀ ਗ੍ਰਹਿ ਮੰਤਰਾਲੇ ਮਾਨੇਸਰ ਵਿੱਚ ਅਰਾਵਲੀ ਪਹਾੜੀਆਂ ਵਿੱਚ ਨੈਸ਼ਨਲ ਸਿਕਿਉਰਿਟੀ ਗਾਰਡ ਦੇ ਕਮਾਂਡੋਜ਼ ਦੀ ਤਿਆਰੀ ਹੋ ਰਹੀ ਸੀ, ਜਿਸ ਨੂੰ ਹਰਿਆਣੇ ਦੇ ਨੂਰ ਤੇ ਤੌਰ ਨਾਮੀ ਥਾਵਾਂ ਤੇ ਕੁਝ ਅਜਿਹੀ ਇਮਾਰਤਾਂ ਵਿੱਚ ਮਸ਼ਕ ਕਰਵਾਈ ਗਈ ਜਿਸ ਦਾ ਨਕਸ਼ਾ ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਵਰਗਾ ਸੀ। ਸਹਿਜੇ ਸਹਿਜੇ ਇਹ ਚਰਚਾ ਜ਼ੋਰ ਫੜ ਰਹੀ ਸੀ ਕਿ ਇਹ ਕਮਾਂਡੋ ਵਾਲ ਵਧਾ ਕੇ ਕਿਹੜੀ ਕਾਰਵਾਈ ਲਈ ਵਰਤੇ ਜਾਣੇ ਹਨ। ਅਪ੍ਰੈਲ ਉੱਨੀ ਸੌ ਅਠਾਸੀ ਵਿੱਚ ਗਿੱਲ ਨੂੰ ਉੱਨਤੀ ਦੇ ਕੇ ਪੰਜਾਬ ਦਾ ਡੀਜੀਪੀ ਲਾ ਦਿੱਤਾ ਗਿਆ। ਉਸ ਦੀ ਬੱਲੇ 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 ਲਈ ਹਕੂਮਤ ਦਾ ਹੱਥ ਖਾੜਕੂਆਂ ਉੱਪਰ ਹੋ ਗਿਆ। ਇਹ ਵਿਖਾਉਣ ਲਈ ਸਿੱਖਾਂ ਦੀ ਹੇਠੀ ਕਰਨ ਲਈ ਖੂਫੀਆ ਏਜੰਸੀਆਂ ਦਾ ਤਿਆਰ ਕੀਤਾ ਆਪਰੇਸ਼ਨ ਬਲੈਕ ਥੰਡਰ ਸ਼ੁਰੂ ਹੋਣ ਵਾਲਾ ਸੀ। ਆਪਰੇਸ਼ਨ ਆਪਰੇਸ਼ਨ ਬਲੈਕ ਥੰਡਰ ਤੋਂ ਬਾਅਦ ਪੰਜਾਬ ਵਿੱਚ ਸਿੱਖਾਂ ਨੂੰ ਫੜਨ, ਮਾਰਨ, ਦਰੜਨ, ਕੁੱਟਣ, ਜਲੀਲ ਕਰਨ, ਤਸੀਹੇ ਦੇਣ ਦਾ ਦੌਰ ਹੋਰ ਵੀ ਭਖ ਗਿਆ। ਨਾਲ ਹੀ ਕੈਟ ਆਪਰੇਸ਼ਨ ਸ਼ੁਰੂ ਹੋ ਗਏ। ਕਾਲੇ ਸੀਸੇ ਵਾਲੀਆਂ ਗੱਡੀਆਂ ਵਿੱਚ ਕੈਟ ਸਿੱਖ ਜੁਝਾਰੀਆਂ ਦੀ ਨਿਸ਼ਾਨਦੇਹੀ ਕਰਨ ਲਈ ਥਾਂ-ਥਾਂ ਖੜ੍ਹੇ ਰਹਿੰਦੇ। ਜੁਝਾਰੂਆਂ ਦੇ ਹਮਦਰਦਾਂ ਦੇ ਘਰਾਂ ਵਿੱਚ ਕੈਟ ਟੋਲੇ ਤੇ ਪੁਲਿਸ ਵਾਲੇ ਰਾਤ ਨੂੰ ਖਾੜਕੂ ਬਣ ਕੇ ਜਾਂਦੇ। ਲੁੱਟਾਂ ਖੋਹਾਂ, ਬਲਾਤਕਾਰਾਂ ਦੀ ਬੇਰੋਕ ਲੜੀ ਚੱਲ ਪਈ। ਖਾੜਕੂਆਂ ਦੇ ਨਾਂ ਹੇਠ ਖੂਨ ਖਰਾਬਾ, ਅਗਵਾ, ਫਿਰੌਤੀਆਂ ਤੇ ਲੋਕਾਂ ਨੂੰ ਸਤਾਉਣ ਵਾਲੀਆਂ ਵਾਰਦਾਤਾਂ ਦੀ ਹਨੇਰੀ ਬਣ ਗਈ। ਇਸ ਕਤਲੋ ਗਾਰਤ ਨਾਲ ਖਾੜਕੂਆਂ ਤੇ ਹਕੂਮਤੀ ਦਹਿਸ਼ਤਗਰਦੀ ਦਾ ਸ਼ਿਕਾਰ ਲੋਕ ਬੇਹੱਦ ਤੰਗ ਹੋ ਗਏ। ਇਸੇ ਦੌਰਾਨ ਸਿੱਖਾਂ ਦੇ ਸਿਰਾਂ ਤੇ ਇਨਾਮ ਰੱਖ ਕੇ ਗਿੱਲ ਦੀ ਕਮਾਂਡ ਹੇਠ ਪੁਲਿਸ ਨੂੰ ਬੰਦੇ ਮਾਰਨ ਵਾਲੀ ਫੋਰਸ ਵਿੱਚ ਬਦਲਣ ਦੀ ਕਵਾਇਦ ਸ਼ੁਰੂ ਹੋ ਗਈ। ਮਾਰੇ ਗਏ ਬੰਦਿਆਂ ਲਈ ਇਨਾਮ, ਤਰੱਕੀਆਂ ਤੇ ਹੋਰ ਸਹੂਲਤਾਂ ਦੀ ਹੋੜ ਨੇ ਹਰ ਪੁਲਸੀਏ ਨੂੰ ਕਾਤਲ ਦਰਿੰਦਾ ਬਣਾਉਣਾ ਸ਼ੁਰੂ ਕਰ ਦਿੱਤਾ। ਪੁਲਿਸ ਨੂੰ ਜਿੱਥੋਂ ਮਰਜ਼ੀ, ਜਿਹਨੂੰ ਮਰਜ਼ੀ ਫੜ ਕੇ ਮਾਰਨ ਕੁੱਟਣ ਦੇ ਹੱਕ ਮਿਲ ਗਏ ਸਨ। ਥਾਣਿਆਂ ਵਿੱਚ ਲੋਕਾਂ ਨੂੰ ਬੇਤਰਸੀ ਨਾਲ ਤਸੀਹੇ ਦੇ ਕੇ ਮਾਰਨ ਮਗਰੋਂ ਕਹਿ ਦਿੱਤਾ ਜਾਂਦਾ ਕਿ ਖਤਰਨਾਕ ਦਹਿਸ਼ਤਗਰਦ ਮੁਕਾਬਲੇ ਵਿੱਚ ਮਾਰਿਆ ਗਿਆ। ਜਿਸ ਸਿੱਖ ਨੂੰ ਮਾਰਨ ਵਾਲੇ ਪੁਲਿਸ ਮੀਡੀਆ ਨੂੰ ਬੜਾ ਖਤਰਨਾਕ ਦੱਸਦੀ, ਅਗਲੇ ਦਿਨ ਉਸਦੇ ਪਰਿਵਾਰਕ ਮੈਂਬਰ ਤੇ ਹੋਰ ਵਾਕਿਫ ਮੀਡੀਆ ਨੂੰ ਦੱਸਦੇ ਕਿ ਪੁਲਿਸ ਦੀ ਕਹਾਣੀ ਝੂਠੀ ਹੈ ਤੇ ਸਾਡਾ ਬੰਦਾ ਤਾਂ ਅਸੀਂ ਖੁਦ ਪੇਸ਼ ਕਰਵਾਇਆ ਸੀ ਤੇ ਉਹ ਕਈ ਦਿਨ ਦਾ ਸੀ ਆਈ ਏ ਸਟਾਫ ਸੀ। ਇਸ ਜ਼ੁਲਮ ਨੇ ਖਾੜਕੂ ਲਹਿਰ ਵਿੱਚ ਬੇਹੱਦ ਭਰਤੀ ਵਧਾ ਦਿੱਤੀ। ਬਦਲੇ ਦੀ ਅੱਗ ਵਿੱਚ ਲੱਟ-ਲੱਟ ਮੱਚਦੇ ਸਿੱਖ ਨੌਜਵਾਨ ਹਥਿਆਰਾਂ ਦੀ ਭਾਲ ਵਿੱਚ ਥਾਂ-ਥਾਂ ਫਿਰਦੇ ਤੇ ਉਸਦੇ ਟੱਬਰ ਨੂੰ ਜਲੀਲ ਕਰਨ ਵਾਲਿਆਂ ਨੂੰ ਸਜ਼ਾ ਦੇ ਸਕਣ। ਇਹੋ ਜਿਹੇ ਮਾਹੌਲ ਵਿੱਚ ਅਠਾਰਾਂ ਦਸੰਬਰ ਉੱਨੀ ਸੌ ਨੱਬੇ ਨੂੰ ਗਿੱਲ ਪੰਜਾਬ ਤੋਂ ਇੱਕ ਵਾਰ ਫੇਰ ਬਾਹਰ ਭੇਜ ਦਿੱਤਾ ਗਿਆ ਤੇ ਕੇਂਦਰ ਸਰਕਾਰ ਨੇ ਪੰਜਾਬ ਵਿੱਚ ਚੋਣਾਂ ਕਰਵਾਉਣੀਆਂ ਚਾਹੀਆਂ, ਪਰ ਮਈ ਉੱਨੀ ਸੌ ਇਕਾਨਵੇਂ ਨੂੰ ਹੋਣ ਵਾਲੀਆਂ ਚੋਣਾਂ ਐਨ ਮੌਕੇ ਰੱਦ ਕਰ ਦਿੱਤੀਆਂ ਗਈਆਂ। ਨਵੰਬਰ ਉੱਨੀ ਸੌ ਇਕਾਨਵੇਂ ਨੂੰ ਗਿੱਲ ਫਿਰ ਡੀਜੀਪੀ ਬਣ ਕੇ ਤੈਨਾਤ ਹੋ ਗਿਆ। ਇਸ ਵਾਰ ਉਸਨੇ ਪਹਿਲਾਂ ਨਾਲੋਂ ਵੀ ਵੱਧ ਘਾਤਕ ਰੂਪ ਦਿਖਾਇਆ। ਕਾਤਲ ਟੋਲੇ ਸਾਰੇ ਮੁਲਕ ਵਿੱਚ ਸਿੱਖਾਂ ਦਾ ਸ਼ਿਕਾਰ ਖੇਡਣ ਤੇ ਇਨਾਮ ਬਟੋਰਨ ਲਈ ਤਿਆਰ ਕੀਤੇ ਗਏ। ਕਰੋੜਾਂ ਰੁਪਏ ਖਰਚ ਕੇ ਖਾੜਕੂਆਂ ਦੇ ਸਫਾਏ ਲਈ ਵੰਡੇ ਗਏ। ਤਰੱਕੀਆਂ ਧੜਾ ਧੜ ਮਿਲਦੀਆਂ, ਜਿੰਨੇ ਵੱਧ ਕਤਲ ਉਨੀ ਛੇਤੀ ਤਰੱਕੀ। ਪੁਲਿਸ ਇੱਕ ਕਾਤਲ ਮਸ਼ੀਨ ਵਿੱਚ ਬਦਲ ਗਈ ਸੀ, ਕੋਈ ਵੀ ਸੁਰੱਖਿਅਤ ਨਹੀਂ ਸੀ। ਬੇਸ਼ੱਕ ਪੰਜਾਬ ਵਿੱਚ ਬੇਅੰਤ ਸਿੰਘ ਦੀ ਅਗਵਾਈ ਵਿੱਚ ਚੁਣੀ ਹੋਈ ਕਾਂਗਰਸ ਸਰਕਾਰ ਸੀ, ਪਰ ਗਿੱਲ ਨੂੰ ਆਪਣੀ ਮਨਮਰਜ਼ੀ ਲਈ ਖੁੱਲ੍ਹੇ ਹੱਥ ਦਿੱਤੇ ਸਨ। ਜ਼ੁਲਮ, ਅਤਿਆਚਾਰ, ਕਹਿਰ ਵਰਗੇ ਸ਼ਬਦ ਉਸ ਦੌਰ ਲਈ ਛੋਟੇ ਸਨ। ਗਿੱਲ ਨੇ ਪਿਛਲੇ ਲੰਬੇ ਸਮੇਂ ਵਿੱਚ ਪੰਜਾਬ ਭਰ ਵਿੱਚ ਆਪਣੇ ਪਿਆਰੇ ਅਫਸਰ ਦਾ ਇੱਕ ਇਹੋ ਜਿਹਾ ਗਿਰੋਹ ਤਿਆਰ ਕਰ ਲਿਆ ਸੀ ਜੋ ਬੇਦਰਦੀ ਨਾਲ ਜ਼ੁਲਮ ਕਰਦੇ ਤੇ ਉਹਨਾਂ ਜ਼ੁਲਮਾਂ ਲਈ ਗਿੱਲ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਲੈਂਦਾ। ਹਰ ਇਲਾਕੇ ਵਿੱਚ ਬੁੱਚੜਖਾਨੇ ਖੁੱਲ੍ਹ ਗਏ। ਅਨੇਕ ਬੁੱਚੜ ਪੁਲਸੀਆਂ ਦੇ ਨਾਵਾਂ ਦੀਆਂ ਡਰਾਉਣੀਆਂ ਗੱਲਾਂ ਹਰ ਇਲਾਕੇ ਵਿੱਚ ਚੱਲ ਪਈਆਂ। ਨਾ ਕੋਈ ਬਜ਼ੁਰਗ, ਨਾ ਕੋਈ ਬਿਰਧ ਮਾਈ, ਨਾ ਕੋਈ ਬੱਚੀ, ਨਾ ਕੋਈ ਬੱਚਾ, ਨਾ ਕੋਈ ਵਕੀਲ, ਨਾ ਕੋਈ ਪੱਤਰਕਾਰ ਤੇ ਨਾ ਕੋਈ ਅਫਸਰ, ਕੋਈ ਵੀ ਸੁਰੱਖਿਅਤ ਨਹੀਂ ਸੀ। ਫੜੇ ਗਏ ਬੰਦੇ ਨੂੰ ਰੱਜ ਕੇ ਤਸੀਹੇ ਦਿੱਤੇ ਜਾਂਦੇ ਵੀ ਕਿਸੇ ਦਾ ਨਾਮ ਲੈ ਦੇ। ਜਿਸ ਦਾ ਨਾਂ ਲੈ ਲੈਂਦਾ ਉਸ ਨੂੰ ਪੁਲਿਸ ਚੁੱਕ ਕੇ ਲੈ ਜਾਂਦੀ। ਹਰ ਰੋਜ਼ ਥਾਣਿਆਂ ਵਿੱਚ ਬੰਦੇ ਮਰਦੇ, ਜਿਵੇਂ ਪੰਜਾਬ ਵਿੱਚੋਂ ਪੱਗਾਂ ਤੇ ਦਾੜ੍ਹੀਆਂ ਵਾਲੇ ਮੁਕਾ ਦਿੱਤੇ ਹੋਣ। ਇਸ ਦੌਰ ਵਿੱਚ ਹਜ਼ਾਰਾਂ ਧੀਆਂ ਭੈਣਾਂ ਬੇਪਤ ਹੋਈਆਂ। ਪੰਜਾਬ ਨੂੰ ਇੱਕ ਸ਼ਮਸ਼ਾਨ ਘਾਟ ਵਿੱਚ ਬਦਲ ਦਿੱਤਾ ਗਿਆ। ਹਜ਼ਾਰਾਂ ਸਿੱਖ ਮਾਰੇ ਗਏ, ਅਣਪਛਾਤੀਆਂ ਲਾਸ਼ਾਂ ਕਹਿ ਕੇ ਸਾੜੇ ਗਏ। ਕਈ ਬਾਹਰਲੇ ਮੁਲਕਾਂ ਵਿੱਚ ਭੱਜ ਨਿਕਲੇ ਕਤਲੋ ਗਾਰਤ ਲਈ। ਗਿੱਲ ਦੇ ਸਿਰ ਸਿਹਰਾ ਬੰਨ੍ਹਿਆ ਜਾਂਦਾ, ਪਰ ਹਕੀਕਤ ਕੁਝ ਹੋਰ ਸੀ। ਖੂਫੀਆ ਏਜੰਸੀਆਂ ਦੇ ਹਜ਼ਾਰਾਂ ਅਫਸਰ ਉਹ ਰਣਨੀਤੀ ਲਾਗੂ ਕਰਦੇ ਸਨ ਜਿਸ ਸਦਕਾ ਸਿੱਖਾਂ ਦਾ ਘਾਣ ਹੋ ਰਿਹਾ ਸੀ, ਪਰ ਸਾਰੀ ਕਾਰਵਾਈ ਲਈ ਨਾਂ ਗਿੱਲ ਦਾ ਹੀ ਵਰਤਿਆ ਜਾਂਦਾ। ਆਪਰੇਸ਼ਨ ਰਾਤਰੀ ਗਲਵਾ ਤੇ ਹੋਰ ਬਹੁਤ ਸਾਰੇ ਆਪਰੇਸ਼ਨਾਂ ਦੀ ਰਣਨੀਤੀ ਘੜਨ ਵਾਲੇ ਖੂਫੀਆ ਏਜੰਸੀਆਂ ਦੇ ਅਫਸਰ ਹਰ ਵੇਲੇ ਇਹੀ ਖਿਆਲ ਰੱਖਦੇ ਸਨ ਕਿ ਹਰ ਗੱਲ ਦਾ ਸਿਹਰਾ ਗਿੱਲ ਨੂੰ ਜਾਵੇ। ਬਹੁਤ ਘੱਟ ਲੋਕ ਜਾਣਦੇ ਹਨ ਕਿ ਓ ਪੀ ਸ਼ਰਮਾ ਨੇ ਪੰਜਾਬ ਤੋਂ ਜਾਣ ਵੇਲੇ ਇਨਕਸ਼ਾਫ ਕੀਤਾ ਕਿ ਆਪਰੇਸ਼ਨਾਂ ਲਈ ਸਿਰਫ ਚਿਹਰਾ ਹੀ ਗਿੱਲ ਦਾ ਵਰਤਿਆ ਗਿਆ ਸੀ, ਮਤਲਬ ਕਿ ਗਿੱਲ ਨੂੰ ਸਿਰਫ ਇੱਕ ਵਰਤਿਆ ਹੋਇਆ ਖਿਡੌਣਾ ਸਮਝਿਆ ਕੇਂਦਰ ਸਰਕਾਰ ਨੇ। ਅਸਲ ਵਿੱਚ ਉਸ ਦੌਰ ਵਿੱਚ ਪੁਲਿਸ ਨੂੰ ਕਾਤਲ ਮਸ਼ੀਨ ਬਣਾ ਦਿੱਤਾ ਗਿਆ ਸੀ, ਜਿਸ ਨੇ ਬੇਦਰਦੀ ਤੇ ਬੇਕਿਰਕੀ ਨਾਲ ਸਿੱਖਾਂ ਦੇ ਆਹੂ ਲਾਹੇ। ਹਰ ਘਰ ਵਿੱਚ ਸੱਥਰ ਵਿਛਾ ਦਿੱਤੇ ਗਏ। ਜਿਹੜੇ ਪਰਿਵਾਰਾਂ ਨੇ ਬੁੱਚੜ ਪੁਲਸੀਆਂ ਦੇ ਜ਼ੁਲਮਾਂ ਵਿਰੁੱਧ ਅਦਾਲਤੀ ਚਾਰਜੋਈ ਕੀਤੀ, ਉਹਨਾਂ ਨੂੰ ਹੋਰ ਵੀ ਵੱਧ ਸੰਤਾਪ ਭੋਗਣਾ ਪਿਆ। ਦਰਅਸਲ ਦਿੱਲੀ ਦਰਬਾਰ ਪੰਜਾਬ ਦੀ ਅਣਖ ਗੈਰਤ ਨੂੰ ਮਾਰ ਕੇ, ਸਿੱਖਾਂ ਦਾ ਸਵੈਮਾਨ ਰੋਲ ਕੇ ਸਦਾ ਲਈ ਰੀੜ੍ਹ ਦੀ ਹੱਡੀ ਤੋੜਨੀ ਚਾਹੁੰਦਾ ਸੀ, ਜਿਸ ਲਈ ਗਿੱਲ ਨੇ ਆਪਣੇ ਆਪ ਨੂੰ ਮੂਹਰੇ ਕੀਤਾ। ਇਹਨਾਂ ਜ਼ੁਲਮਾਂ ਤੋਂ ਤਰਾਹ ਤਰਾਹ ਕਰਦੇ ਲੋਕ ਬੇਹੱਦ ਖੁਸ਼ ਹੋਏ ਜਦ ਬੇਅੰਤ ਸਿੰਘ ਨੂੰ ਸਿੰਘਾਂ ਵੱਲੋਂ ਬੰਬ ਨਾਲ ਉਡਾ ਦਿੱਤਾ ਗਿਆ। ਗਿੱਲ ਦੀ ਨੌਕਰੀ ਇਕੱਤੀ ਦਸੰਬਰ ਉੱਨੀ ਸੌ ਪਚਾਨਵੇਂ ਵਿੱਚ ਪੂਰੀ ਹੋਈ। ਉੱਨੀ ਸੌ ਛਿਆਨਵੇਂ ਵਿੱਚ ਉਸ ਨੂੰ ਅਦਾਲਤ ਨੇ ਉੱਨੀ ਸੌ ਅਠਾਸੀ ਵਿੱਚ ਕੀਤੇ ਕਾਮੁਕ ਅਪਰਾਧ ਲਈ ਸਜ਼ਾ ਦਿੱਤੀ, ਜੋ ਇੱਕ ਅਫਸਰ ਬੀਬੀ ਰੂਪਨ ਦਿਓਲ ਬਜਾਜ ਨਾਲ ਇਸ ਨੇ ਛੇੜਖਾਨੀ ਕੀਤੀ ਸੀ। ਉਹ ਰਿਟਾਇਰ ਹੋ ਕੇ ਦਿੱਲੀ ਰਹਿਣ ਲੱਗਾ। ਮੁਲਕ ਦਾ ਨਿਜ਼ਾਮ ਖੂਫੀਆ ਏਜੰਸੀਆਂ ਜਾਣਦੀਆਂ ਸਨ ਕਿ ਸਿੱਖ ਉਸ ਦੇ ਮਗਰ ਪਏ ਹੋਏ ਹਨ। ਡਰ ਡਰ ਕੇ ਸਮਾਂ ਕੱਢਦਾ ਗਿੱਲ ਗੁਰਦਿਆਂ ਦੀ ਬਿਮਾਰੀ ਨਾਲ ਅੱਡੀਆਂ ਰਗੜਦਾ ਆਖਰ ਦਿੱਲੀ ਦੇ ਸਰ ਗੰਗਾਰਾਮ ਹਸਪਤਾਲ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮਾਰਿਆ ਗਿਆ। ਤੇ ਇਹ ਵੀ ਗੱਲ ਧਿਆਨਯੋਗ ਹੈ ਕਿ ਜਿਸ ਨਿਜ਼ਾਮ ਲਈ ਗਿੱਲ ਨੇ ਸਿੱਖਾਂ ਦਾ ਘਾਣ ਕੀਤਾ, ਉਸ ਨਿਜ਼ਾਮ ਨੇ ਇਸ ਹੱਥ ਠੋਕੇ ਵਿੱਚ ਬੜੀ ਵਾਰ ਬੇਯਕੀਨੀ ਵਿਖਾਈ। ਆਪਰੇਸ਼ਨ ਬਲੈਕ ਥੰਡਰ ਮਗਰੋਂ ਉਸ ਦੀ ਮੁਅੱਤਲੀ ਪੱਕੀ ਸੀ, ਜੋ ਹੁੰਦੇ ਹੁੰਦੇ ਬਚੀ। ਦੂਜੀ ਵਾਰ ਜਦ ਪ੍ਰਧਾਨ ਮੰਤਰੀ ਚੰਦਰ ਸ਼ੇਖਰ ਮੌਕੇ ਸਰਕਾਰ ਤੇ ਖਾੜਕੂਆਂ ਦੀ ਗੱਲਬਾਤ ਹੋਣੀ ਸੀ, ਤਾਂ ਸਭ ਤੋਂ ਪਹਿਲਾਂ ਗਿੱਲ ਨੂੰ ਹੀ ਪੰਜਾਬ ਤੋਂ ਬਾਹਰ ਭੇਜਿਆ ਗਿਆ। ਗਿੱਲ ਨੂੰ ਵਾਰ-ਵਾਰ ਇਹੀ ਸਬਕ ਦਿੱਤਾ ਗਿਆ ਕਿ ਬੇਸ਼ੱਕ ਉਸਨੇ ਮੁਲਕ ਲਈ ਬੜਾ ਕੁਝ ਕੀਤਾ ਹੋਵੇਗਾ, ਪਰ ਉਸ ਨੂੰ ਜਦ ਚਾਹੇ ਜਿੱਥੇ ਚਾਹੇ ਵਰਤਿਆ ਜਾਵੇਗਾ ਤੇ ਆਪਣੀ ਮਰਜ਼ੀ ਨਹੀਂ ਕਰਨ ਦਿੱਤੀ ਜਾਵੇਗੀ। ਇਹੋ ਜਿਹੇ ਹੱਥ ਠੋਕੇ ਹਕੂਮਤਾਂ ਕੋਲ ਨਾ ਮੁੱਕੇ ਹਨ, ਨਾ ਘਟੇ ਹਨ। ਸੋ ਇਹ ਸੀ ਇੱਕੀਵੀਂ ਸਦੀ ਦੇ ਮੀਰ ਮੰਨੂ ਕਹੇ ਜਾਣ ਵਾਲੇ K P S Gill ਬਾਰੇ ਕੁਝ ਆਰੰਭਤਾ ਦੀਆਂ ਗੱਲਾਂ ਕਿ ਕਿਵੇਂ ਉਸ ਨੂੰ ਸਿੱਖਾਂ ਦੇ ਵਿਰੁੱਧ ਵਰਤਿਆ ਗਿਆ ਤੇ ਇੱਕ ਸਿੱਖ ਪਰਿਵਾਰ ਵਿੱਚ ਜਨਮ ਲੈਣ ਵਾਲਾ K P S Gill ਸਿੱਖਾਂ ਦਾ ਵੈਰੀ ਕਿਵੇਂ ਬਣਿਆ। ਅਗਲੀ ਵੀਡੀਓ ਵਿੱਚ ਉਸ ਦੇ ਦਰਦਨਾਕ ਵਰਤਾਰਿਆਂ ਬਾਰੇ ਗੱਲ ਕਰਾਂਗੇ, ਜਿਸ ਨੇ ਪੰਜਾਬ ਦੀ ਅੱਧੀ ਨੌਜਵਾਨੀ ਨੂੰ ਖਤਮ ਕਰ ਦਿੱਤਾ। ਤਦ ਤੱਕ ਲਈ ਧੰਨਵਾਦ। ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਐਦਾਂ ਦੀਆਂ ਮੋਟੀਵੇਸ਼ਨਲ ਤੇ ਸਿੱਖ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Jitange Jarur ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।